ਇਹ ਕਿੱਧਰ ਵੜ ਗਈ?
ਹੋਰ ਯਾਰ, ਭੈਣ ਚੋਦ, ਤੈਨੂੰ ਪਤਾ ਹੀ ਨਹੀਂ ਹਾਲੇ।
PB 03 BJ 6514, PB 03 BJ 6514 ਗੱਡੀ ਆ, ਐਕਸੀਡੈਂਟ ਹੋ ਗਿਆ। ਆਹ ਟਰਾਲੀ ਖੜਵਾ ਸਾਰੀ।
ਮੋਟਰਸਾਈਕਲ ਦੇ ਥੱਲੇ ਆ।
ਮੁੰਡਾ ਬਚ ਗਿਆ।
ਮੁੰਡਾ ਕਿੱਥੇ ਆ? ਮਣੀ ਕਿੱਥੇ?
ਮਣੀ ਤਾਂ ਹੋਰ ਹੈ, ਇੰਨਾ ਸ਼ੁਕਰ ਹੈ, ਹੋਰ।
ਉਹ ਕਾਰ ਦੀ ਖਿੱਲਰ ਗਈ ਉਹ ਵੀ। ਤੁਸੀਂ ਸੀ ਬਾਈ ਰੇਹੜੀ ਤੇ?
ਇਹ ਤਾਂ ਨਸ਼ੇ ਕਰ ਬਾਥਰੂਮ ਕਰ ਰਿਹਾ ਸੀ ਬਾਈ।
PB 03 AM 2792। ਆਹ ਬਾਹਲੀ ਭੈੜੀ ਮੁੱਧੀ ਵੱਜੀ ਆ। ਬਹੁਤ ਭੈੜਾ ਐਕਸੀਡੈਂਟ ਹੋਇਆ, ਮੈਂ ਮੁੱਧੀ ਵੱਜ ਗਈ ਭੈਣ ਦੀ। ਗ੍ਰੈਂਡ i10।
ਨਾ ਹੁਣ ਬਚ ਗਏ, ਸੱਟ ਫੇਟ ਤਾਂ ਨਹੀਂ ਵੱਜੀ?
ਸੱਟ ਫੇਟ ਤੋਂ ਬਚੇ ਤਾਂ ਛੋਟੀ।
ਬਾਈ ਮੁੰਡਾ ਸੀ, ਦੂਰ ਖੜਾ ਸੀ, ਕਿਤੇ ਪਿਸ਼ਾਬ ਕਰ ਰਿਹਾ ਸੀ।
ਰੇਹੜੀ ਖੜਾ ਕੇ ਬਚਾਓ ਕਰਦਾ।
ਰੇਹੜੀ ਦੀ ਜਮਾਂ ਭੰਨਤੀ ਹੈ।
ਰੇਹੜੀ
ਮੋਟਰਸਾਈਕਲ ਹੀ ਵਿੱਚ ਵਾੜਤਾ।
ਮੋਟਰਸਾਈਕਲ ਵੀ ਵਿੱਚ ਵਾੜਤਾ।
ਹਾਂ, ਉਹ ਰੇਹੜੀ ਕੱਲੀ ਬੈਠੀ
ਮੋਟਰਸਾਈਕਲ ਕਿੱਧਰ ਗਿਆ?
ਉਹਦੇ ਥੱਲੇ ਆ ਗੱਡੀ ਦੇ।
ਥੱਲੇ ਖੜਿਆ ਉਹ।
ਉਹ ਗੱਡੀ ਥੱਲੇ ਆ।
ਉਹ ਥੱਲੇ ਹੈਗਾ।
ਗੱਡੀ ਦੇ ਥੱਲੇ।
ਆਹ ਗੱਡੀ ਦੇ ਥੱਲੇ ਆ ਗਿਆ ਉਹ ਰੇਹੜੀ ਵਾਲਾ ਮੋਟਰਸਾਈਕਲ, ਜਿਹੜੀ ਉਹ ਰੇਹੜੀ ਸਿੱਟੀ ਹੈਗੀ।
ਇਹਨੇ ਕਿਵੇਂ ਕੰਟਰੋਲ ਹੀ ਹੋਈ?
ਆ ਗਿਆ, ਆਹ ਪਿਆ ਮੋਟਰਸਾਈਕਲ। ਆਹ ਮੋਟਰਸਾਈਕਲ ਥੱਲੇ ਆ ਗਿਆ ਇਹਦੇ। ਹਾਂ, ਜਮਾਂ ਹੀ ਆ ਮੋਟਰਸਾਈਕਲ ਆ, ਰੇਹੜੀ ਦਾ ਸਾਰਾ ਹੀ ਕੁਝ ਵਿੱਚ ਪਿਆ ਹੈਗਾ। ਆਹ ਰੇਹੜੀ ਜੀ ਵਿੱਚ ਹੀ ਪਈ ਆ, ਦੇਖ।
ਗਲਤੀ ਕਿਹਦੀ ਸੀ?
ਪਤਾ ਹੀ ਨਹੀਂ।
ਉਹਦੇ ਬੱਸ ਵਾਲਿਆਂ ਨੇ ਗੱਡੀ ਬਣਾਈ ਵੀ, ਉਹ ਵੇਖ ਲੈ।
ਬੱਸ ਕਿੱਧਰ ਗਈ?
ਹੈਗਾ ਹੁਣ ਬੱਸ ਵਾਲੇ ਦਾ ਮੈਂ ਕਿਹਾ ਹੈਗਾ ਸਾਰਾ ਬਾਇਓਡਾਟਾ। ਖੜਾ ਦੀ ਸੀ, ਮੈਂ ਕਿਤੇ ਭਜਾ ਕੇ ਲੈ ਗਿਆ।
ਨਾ ਨਾ, ਭੱਜਦਾ ਸੀਗਾ, ਤਾਂਹੀਓ ਤਾਂ ਸਾਰਾ ਕੁਝ ਹੋਇਆ ਇਹ।
ਕਿੱਥੋਂ ਦੇ ਸੀ ਬਾਈ ਬੰਦੇ ਜਿੰਨੇ ਕਾਰ ਹੈ?
ਇਹ ਤਾਂ ਰਾਮਪੁਰੇ ਆਪਣੀ ਆ ਮੁੰਡੇ, ਹਾਂ, ਯਾਰ।
ਅੱਛਾ ਅੱਛਾ, ਮੈਂ ਵੀ ਰਾਮਪੁਰੇ ਤੋਂ ਹੀ ਆ ਨਾ।
ਚੱਕ ਕੇ ਭਰਾ ਫਸਿਆ ਵਿੱਚ ਗਾਰਡਨ ਥੱਲੇ।
ਉਹ ਕਾਰ ਵਾਲੇ ਦੀ ਸੱਟ ਕਿੰਨੀ ਕੁ?
ਉਹਦਾ ਪਤਾ ਨਹੀਂ ਯਾਰ।
ਉਹਦੇ ਵੀ ਹੈ ਨਹੀਂ ਕਾਰ ਵਾਲੇ ਦੀ ਸੱਟ।
ਓਏ ਆਹ ਫੜ ਦਿੰਦੇ ਕਿਉਂ ਮੜੇ ਯਾਰ, ਭੈਣ ਚੋਦ
ਨਹੀਂ, ਪਿੱਛੇ ਹੋ। ਬਹੁਤ ਭੈੜਾ ਐਕਸੀਡੈਂਟ ਹੋਇਆ, ਰੇਹੜੀ ਸਾਰੀ ਖਿਲਾਰਤੀ ਯਾਰ। ਮੋਟਰਸਾਈਕਲ ਤੇ ਸਕੰਜਾ ਦਾ ਸਾਰਾ ਥੱਲੇ ਆ, ਰੇਹੜੀ ਦੇ ਟਾਇਰ ਆ ਪਿਆ ਨਾਲ ਇਹਦੇ ਕਾਰ ਦੇ। ਆਹ ਰੇਹੜੀ ਦੇ ਟਾਇਰ ਆ। ਰਾਮਪੁਰੇ ਦੇ ਮੁੰਡੇ ਆ, ਇਹਨਾਂ ਦੀ ਕਾਰ ਹੈਗੀ। ਪ੍ਰਦੀਪ ਲਿਖਿਆ ਮੂਹਰੇ ਕਾਰ ਦੇ।
ਇੱਕ ਉਹ ਮੁੱਦੀ ਵੱਜੀ ਪਈ ਹੈ, ਬੱਸ ਵਾਲੇ ਦੀ ਗਲਤੀ ਹੈ ਜੀ।